ਇੱਕ 이슈 ਮੈਨੂੰ ਦੱਸ ਦਿਓ ਜਿਹੜਾ ਵਿਧਾਨ ਸਭਾ ਦੇ ਵਿੱਚ ਚੱਜਦਾ ਚੁੱਕਿਆ ਹੋਵੇ ਬੱਚਿਆਂ ਦੀ ਬੇਰੋਜ਼ਗਾਰੀ ਦੇ ਉੱਤੇ ਮੈਂ ਅੱਗੇ ਥੋੜੀ ਦੇ ਦੇ ਮਰ ਗਿਆ ਕਿ ਬੱਚੇ ਬੇਰੋਜ਼ਗਾਰੀ ਕਰਕੇ ਨਸ਼ਾ ਕਰਦੇ ਆ ਪੰਜਾਬ ਦੀ ਤੁਹਾਡੀ ਸਥਿਤੀ ਇਹ ਆਉਣ ਵਾਲੀ ਆ ਸਾਰੇ ਜਣੇ ਨੋਟ ਕਰ ਲਓ ਬੱਚੇ ਬਾਹਰ ਜਾਣ ਦਾ ਉਹਨਾਂ ਦਾ ਰਾਹ ਵੀ ਬੰਦ ਹੋ ਗਿਆ ਹੁਣ ਬੱਚੇ ਪੰਜਾਬ ਦੇ ਸੁਸਾਈਡ ਕਰਿਆ ਕਰਨਗੇ ਤੁਹਾਡੇ ਸਾਹਮਣੇ ਆਜੂ ਉਹ ਸਰਕਾਰੀ ਤੰਤਰ ਉਹ ਤੇ ਐਕਸਟਰਸ਼ਨ ਕਰਦੇ ਨਾ ਫੋਨ ਦੇ ਉੱਤੇ ਕਿ ਤੇਰੇ ਬੱਚੇ ਚੁੱਕ ਲਾਂਗੇ ਤੇਰੇ ਬੱਚਿਆਂ ਨੂੰ ਮਾਰਦੇ ਆਂਗੇ ਤੈਨੂੰ ਗੋਲੀ ਮਾਰਦੇ ਆਂਗੇ ਇਹ ਸਰਕਾਰੀ ਤੰਤਰ ਵਰਤ ਕੇ ਐਕਸਟਰਸ਼ਨ ਕਰਦੇ ਨੇ ਇਹਨਾਂ ਦੇ ਉੱਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਪੱਤਰਕਾਰ ਭਾਈ ਜਾਰੇ ਦੇ ਹੱਕ ਚ ਇਥੇ ਆਉਂਦੇ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਮੈਂ ਹੁਣ ਵੀ ਗੱਲ ਕਰਦਾ ਸੀਗਾ ਕਿ ਪੱਤਰਕਾਰ ਨੂੰ ਕੇਵਲ ਇੱਕ ਪ੍ਰੈਸ ਰਿਪੋਰਟਰ ਇੱਕ ਪੱਤਰਕਾਰ ਨਾ ਸਮਝਿਆ ਜਾਵੇ ਪੱਤਰਕਾਰ ਸਾਡੇ ਸੂਬੇ ਦਾ ਸਾਡੇ ਦੇਸ਼ ਦਾ ਅਸਲ ਦੇ ਵਿੱਚ ਚੌਕੀਦਾਰ ਹੈ ਜਿਹੜਾ ਰਾਖੀ ਕਰਦਾ ਸਾਡੇ ਹੱਕਾਂ ਦੀ ਪੰਜਾਬ ਦੇ ਮੁੱਦਿਆਂ ਦੀ ਪੰਜਾਬ ਦਾ ਹੋਰ ਇੱਕ ਦੀ ਪੰਜਾਬ ਦੀਆਂ ਉਪਲਬਧੀਆਂ ਦੀ ਇਹ ਸਾਰਾ ਕੁਝ ਪੱਤਰਕਾਰ ਜਿਹੜੇ ਤੁਹਾਡੇ ਵਿੱਚ ਦੱਸਦੇ ਨੇ ਮੈਂ ਪਹਿਲਾਂ ਤੇ ਸਤਪੁੱਲਰ ਸਾਹਿਬ ਤੁਹਾਨੂੰ ਕੋਈ ਕਾਰਵਾਈ ਨਹੀਂ ਇਹਨਾ ਕਰਨੀ ਤੁਹਾਡੇ ਤੇ ਕਾਰਨ ਕੀ ਹੈ ਤੁਹਾਨੂੰ ਜਿਹੜਾ ਨੋਟਿਸ ਕੱਢਿਆ ਉਹਦੇ ਵਿੱਚ ਕਿਸੇ ਐਮਐਲਏ ਨੂੰ ਵੀ ਨਾਲ ਸ਼ਾਮਲ ਕੀਤਾ ਗਿਆ ਜਿਹੜੀ ਮਰਜ਼ੀ ਪਾਰਟੀ ਦੇ ਐਮਐਲਏ ਹੋਣ ਮਾਤੇ ਇਹਨਾਂ ਦਾ ਤਤ ਕੱਟ ਲਿਆ ਵੀ ਚੋਰ ਪਤੀ ਖੀਰ ਚਿੱਕੋ ਹੀ ਹੁੰਦੇ ਨੇ ਇੱਕ ਦੂਜੇ ਦੇ ਉੱਤੇ ਕਾਰਵਾਈ ਇਹ ਕਰਦੇ ਹੀ ਨਹੀਂ ਤੁਹਾਡੇ ਤੇ ਕਾਰਵਾਈ ਕਰਨ ਤੋਂ ਪਹਿਲਾਂ ਕਿਸੇ ਨਾ ਕਿਸੇ ਐਮਐਲਏ ਨੂੰ ਟੰਗੜਾ ਪੈਣਾ ਉਹ ਇੰਨਾ ਬੜੀ ਹਿੰਮਤ ਨਹੀਂ ਹੈ ਦੂਜੀ ਗੱਲ ਜਿਹੜਾ ਤੁਹਾਡੇ ਬਾਰੇ ਨੋਟਿਸ ਕੀਤਾ ਸਪੀਕਰ ਵੱਲੋਂ ਸਪੀਕਰ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਹਾਂ ਤੁਹਾਡੀ ਚੇਅਰ ਦੀ ਮਰਿਆਦਾ ਹੋਣੀ ਚਾਹੀਦੀ ਹੈ ਤੁਸੀਂ ਮੁੱਖ ਮੰਤਰੀ ਤੇ ਇਹਦਾ ਰਤਬਾ ਰੱਖਦੇ ਹੋ ਜੇ ਨੋਟਿਸ ਇਹ ਕੰਮਾਇਲੇ ਨੂੰ ਨਿਕਲ ਸਕਦਾ ਜੰਹਾਰ ਭੁੱਲਰ ਨੂੰ ਨਿਕਲ ਸਕਦਾ ਫਿਰ ਬਲਕਾਰ ਸਿੱਧੂ ਨੂੰ ਨੋਟਿਸ ਕਿਉਂ ਨਹੀਂ ਨਿਕਲ ਰਿਹਾ ਉਹਨੇ ਜਿਹੜੇ ਤੁਹਾਨੂੰ ਫੁੱਲ ਪਾਏ ਉਹ ਬਹੁਤ ਵਧੀਆ ਕੀਤਾ ਉਹਨੇ ਉਹਦੇ ਵਿੱਚ ਤੁਹਾਡੀ ਜਾਤ ਨੂੰ ਵੀ ਗਾਲਾਂ ਕੱਢ ਰਿਹਾ ਸਾਡੀਆਂ ਪੰਜਾਬ ਦੀਆਂ ਜੇ 3 ਕਰੋੜ ਦੀ ਆਬਾਦੀ ਆ ਤੇ 1.5 ਕਰੋੜ ਸਾਡੀਆਂ ਮਾਵਾਂ ਭੈਣਾਂ ਧੀਆਂ ਨੇ ਉਹਨਾਂ ਦਾ ਮਜ਼ਾਕ ਉਡਾ ਰਿਆ ਉਹਨਾਂ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਆ ਉਹਨੂੰ ਨੋਟਿਸ ਕਿਉਂ ਨਹੀਂ ਕੱਢਿਆ ਗਿਆ ਉਹਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਕਰਾਇਆ ਗਿਆ ਤੁਹਾਡਾ ਮਹਿਲਾ ਕਮਿਸ਼ਨ ਬਣਿਆ ਅੱਜ ਮਹਿਲਾ ਕਮਿਸ਼ਨ ਗਿਆ ਤੁਸੀਂ ਵੀਡੀਓਜ਼ ਦੇਖੋ ਨਾ YouTube ਦੇ ਉੱਤੇ Facebook ਦੇ ਉੱਤੇ ਬੜਾ ਕੋਈ ਦੇਖਣ ਨੂੰ ਮਿਲਦਾ ਤੂੰ ਆਪਣੀ ਵਾਈਫ ਨਾਲ ਝਗੜਾ ਕਰਦਾ ਤੂੰ ਆਪਣੇ ਬੇਟੇ ਨੂੰ ਤੰਗ ਕਰਦਾ ਇਹ ਸਮਝਾਉਂਦੀ ਆ ਨੂਆ ਸੱਸਾਂ ਦੀ ਲੜਾਈ ਉਹਦੇ ਤੇ ਵਿਖਾਈ ਜਾ ਰਹੀ ਆ ਤੇ ਇੱਕ ਐਮਐਲਏ ਨੇ ਪੂਰੀਆਂ ਸਾਡੇ ਪੰਜਾਬ ਦੀਆਂ ਧੀਆ ਭੈਣਾਂ ਦਾ ਮਜ਼ਾਕ ਉਡਾ ਦਿੱਤਾ ਉਹਨਾਂ ਬਾਰੇ ਆਪਣੀ ਮੰਸ਼ਾ ਜਾਰੀ ਕਰ ਦਿੱਤੀ ਉਹਨੂੰ ਅੱਜ ਤੱਕ ਮਹਿਲਾ ਕਮਿਸ਼ਨ ਨੇ ਨੋਟਿਸ ਕਿਉਂ ਨਹੀਂ ਕੱਢਿਆ ਕੀ ਗੱਲ ਕਾਨੂੰਨ ਸਿਰਫ ਜਿਹੜੇ ਤੁਹਾਡੇ ਖਿਲਾਫ ਬੋਲਦੇ ਨੇ ਉਹਨਾਂ ਲਈ ਕਾਨੂੰਨ ਬਣੇ ਨੇ ਉਹਨਾਂ ਖਿਲਾਫ ਹੀ ਆ ਦੂਜੀ ਚੀਜ਼ ਪ੍ਰੋਫੈਸਰ ਮਨਜੀਤ ਸਿੰਘ ਜੀ ਦੱਸ ਰਹੇ ਸੀ ਕਿ ਬਾਜਵਾ ਸਾਹਿਬ ਨੇ ਵੀ ਦੀ ਪ੍ਰੋਣਤਾ ਕੀਤੀ ਆ ਕਿ ਵਾਕਿਆ ਹੀ ਚੇਰ ਦਿਲੰਗਣਾ ਰਹੀ ਆ ਮੈਂ 2 ਦਿਨ ਤੋਂ ਬੋਲਣਾ ਚਾਹੁੰਦਾ ਸੀਗਾ 2 ਦਿਨ ਸੈਸ਼ਨ ਚੱਲਿਆ ਸਾਡਾ 2 ਦਿਨ ਤੁਸੀਂ ਖ਼ਬਰ ਆ ਸਾਰੀਆਂ ਮੇਰੀ ਗੱਡੀ 'ਚ ਪਈਆਂ ਨੇ ਉਹ 2 ਦਿਨ ਦੀਆਂ ਖ਼ਬਰਾਂ ਕੀ ਲੱਗਦੀਆਂ ਨੇ ਪੰਜਾਬ ਦੇ ਵਿੱਚ ਕਿਤੇ ਪਟਵਾਰੀ ਆਖੇ ਨਹੀਂ ਲੱਗ ਰਿਹਾ ਕਿਤੇ ਕਿਸੇ ਦਾ ਬਰਥ ਸਰਟੀਫਿਕੇਟ ਨਹੀਂ ਬਣ ਰਿਹਾ ਕਿਤੇ ਕਿਸੇ ਐਸ ਡੀਓ ਨੇ ਕੁਛ ਆ ਕਰ ਦਿੱਤਾ ਕਿਸੇ ਬੀਡੀਓ ਨੇ ਆ ਕਰ ਦਿੱਤਾ ਅਸੀਂ ਅਜੇ ਤੱਕ ਇਨ੍ਹਾਂ ਚੀਜ਼ਾਂ 'ਚੋਂ ਇਨੀ ਬਾਹਰ ਆ ਸਕੇ ਤੇ ਪੰਜਾਬ ਕਿਹੜੀ ਤਰੱਕੀ ਦੀ ਰਾਹ ਫੜੂਗਾ ਪੰਜਾਬ ਕੀ ਕਰੂਗਾ ਤੇ ਆਪੋਜੀਸ਼ਨ ਵਾਲੇ ਦੋ ਹੀ ਖ਼ਬਰਾਂ ਨੇ ਮੈਂ ਸਾਡੇ ਜਿਹੜੀ ਪਾਰਟੀ ਬੁਕੇ ਚੱਲ ਰਹੀ ਜੀ ਦਸਾਂਜ ਵਾਂਗ ਚੱਲ ਰਹੀ ਆ ਸਾਡੇ 35 ਵਿਧਾਇਕ ਸੰਪਰਕ ਚ ਨੇ ਸਾਡੇ 23 ਵਿਧਾਇਕ ਸੰਪਰਕ ਚ ਨੇ ਅਸੀਂ ਉਹਨਾਂ ਕੋ ਕੀ ਲੈਣਾ ਜਦ ਤੁਹਾਡੇ 35 ਹੋਣ ਤੁਹਾਡੇ 36 ਹੋਣ ਮੈਂ ਤੇ ਅੱਗੇ ਕਹਿੰਦਾ ਤੁਸੀਂ ਚੋਰ ਕੁੱਤੀ ਸਾਰੇ ਇੱਕੋ ਭਾਵੇਂ ਉਹ ਇਧਰ ਚੱਲ ਜਾਣ ਭਾਵੇਂ ਉਹ ਇਧਰ ਆ ਜਾਣ ਅਸੀਂ ਕਰਨਾ ਕੀ ਹੈ ਉਹਦੇ ਕੋਲ ਇੱਕ ਇਸ਼ੂ ਮੈਨੂੰ ਦੱਸ ਦਿਓ ਜਿਹੜਾ ਵਿધાન ਸਭਾ ਦੇ ਵਿੱਚ ਚੱਜਦਾ ਚੁੱਕਿਆ ਹੋਵੇ ਬੱਚਿਆਂ ਦੀ ਬੇਰੋਜ਼ਗਾਰੀ ਦੇ ਉੱਤੇ ਮੈਂ ਅੱਗੇ ਦੁਹਾਈ ਦੇ ਦੇ ਮਰ ਗਿਆ ਕਿ ਬੱਚੇ ਬੇਰੋਜ਼ਗਾਰੀ ਕਰਕੇ ਨਸ਼ਾ ਕਰਦੇ ਆ ਬੱਚੇ ਬੇਰੋਜ਼ਗਾਰੀ ਕਰਕੇ ਘਰ ਦੇ ਗੁਜ਼ਾਰੇ ਨਹੀਂ ਚੱਲਦੇ ਉਹ ਕ੍ਰਾਈਮ ਕਰਦੇ ਆ ਹੁਣ ਤੀਜੀ ਪੰਜਾਬ ਦੀ ਤੁਹਾਡੀ ਸਥਿਤੀ ਇਹ ਆਉਣ ਵਾਲੀ ਆ ਸਾਰੇ ਜਣੇ ਨੋਟ ਕਰ ਲਓ ਬੱਚੇ ਬਾਹਰ ਜਾਣ ਦਾ ਉਹਨਾਂ ਦਾ ਰਾਹ ਵੀ ਬੰਦ ਹੋ ਗਿਆ ਹੁਣ ਬੱਚੇ ਪੰਜਾਬ ਦੇ ਸੁਸਾਈਡ ਕਰਿਆ ਕਰਨਗੇ ਤੁਹਾਡੇ ਸਾਹਮਣੇ ਆ ਜੂਗਾ ਆ ਡਿਪੋਟ ਹੋਏ ਬੱਚੇ ਲੋਕਾਂ ਦਾ ਮਨ ਠਾਰਨ ਲਈ ਤੁਸੀਂ ਉੱਥੇ ਬੜੀਆਂ ਬੜੀਆਂ ਸਟੇਟਮੈਂਟ ਦਿੰਦੇ ਹੋ ਕਿ ਅਸੀਂ ਇਹਨਾਂ ਬੱਚਿਆਂ ਦੀ ਬਾਹ ਫੜਾਂਗੇ ਇਹਨਾਂ ਦੇ ਪੈਸੇ ਮੜਾਵਾਂਗੇ ਅੱਜ ਕਿਸੇ ਨੇ ਕੀ ਉਹਨਾਂ ਦੀ ਬਾਤ ਪੁੱਛੀ ਆ ਯਾਰ ਤੁਸੀਂ ਉਹਨਾਂ ਨੂੰ ਪੁੱਛੋ ਤੇ ਸਹੀ ਉਹ ਬੱਚੇ ਜਿਹੜੇ 50-50 ਲੱਖ ਰੁਪਈਆ ਨੋੜ ਕੇ ਉੱਥੋਂ ਮਤਲਬ ਵਾਪਸ ਆ ਗਏ ਮੁੜ ਕੇ 50-50 ਲੱਖ ਰੁਪਈਆ ਉਹਨਾਂ ਨੇ ਆਪਣਾ ਤਬਾਹ ਕਰ ਲਿਆ ਖਰਾਬ ਕਰ ਲਿਆ ਉਹਨਾਂ ਨੂੰ ਘਰਾਂ 'ਚ ਮਿਹਣੇ ਵੱਜਦੇ ਨੇ ਉਹਨਾਂ ਨੂੰ ਮਹੱਲਿਆਂ 'ਚ ਮਿਹਣੇ ਵੱਜਦੇ ਨੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਮਿਹਣੇ ਵੱਜਦੇ ਨੇ ਉਹ ਸੁਸਾਇਸਾਈਡ ਨਹੀਂ ਕਰਨਗੇ ਤੇ ਕੀ ਕਰਨਗੇ ਕੀ ਉਹਨਾਂ ਨੂੰ ਤੁਸੀਂ ਮੋੜ ਵਸੇਬੇ ਲਈ ਕੀ ਉਹਨਾਂ ਨੂੰ ਕੰਮ ਦੇਣ ਲਈ ਤੁਸੀਂ ਕੋਈ ਗੱਲਾਂ ਕੀਤੀਆਂ ਵਿਧਾਨ ਸਭਾ ਦੇ ਵਿੱਚ ਬੇਰੋਜ਼ਗਾਰੀ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਨਸ਼ਿਆਂ ਦੇ ਉੱਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਆ ਪੰਜਾਬ ਦੇ ਵਿੱਚ ਕ੍ਰਾਈਮ ਲਾ ਐਂਡ ਆਰਡਰ ਮੈਂ ਤੇ ਅੱਗੇ ਕਹਿੰਦਾ ਕਿ ਇੱਕ ਤੇ ਗੈਂਗਸਟਰ ਵਪਾਰੀਆਂ ਕੋਲੋਂ ਪੈਸੇ ਮੰਗਦੇ ਆ ਢਣਾੜਾ ਕੋਲੋਂ ਜਿੰਨਾਂ ਕੋ 4 ਪੈਸੇ ਆ ਪੈਸੇ ਮੰਗਦੇ ਆ ਸਭ ਤੋਂ ਵੱਡਾ ਨੁਕਸਾਨ ਕਰ ਰਹੇ ਪੰਜਾਬ ਦੇ ਪੋਲੀਟੀਕਲ ਗੈਂਗਸਟਰ ਆ ਜਿਹੜੇ ਐਮਐਲਏ ਤੇ ਸਿਆਸਤਦਾਨ ਬੜੇ ਨੇ ਉਹ ਸਰਕਾਰੀ ਤੰਤਰ ਉਹ ਤੇ ਐਕਸਟਰਸ਼ਨ ਕਰਦੇ ਨੇ ਫੋਨ ਦੇ ਉੱਤੇ ਕਿ ਤੇਰੇ ਬੱਚੇ ਚੁੱਕ ਲਾਂਗੇ ਤੇਰੇ ਬੱਚਿਆਂ ਨੂੰ ਮਾਰ ਦੇਾਂਗੇ ਤੈਨੂੰ ਗੋਲੀ ਮਾਰ ਦੇਾਂਗੇ ਇਹ ਸਰਕਾਰੀ ਤੰਤਰ ਵਰਤ ਕੇ ਐਕਸਟਰਸ਼ਨ ਕਰਦੇ ਨੇ ਇਹਨਾਂ ਦੇ ਉੱਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਆ ਹੁਣਾਂ ਰਾਕਾ ਜਿਹੜਾ ਯੂਨੀਅਨ ਦਾ ਪ੍ਰਧਾਨ ਬਣਨਾ ਸੀ 30 35 40 ਲੱਖ ਰੁਪਏ ਦੀ ਜਿਹੜੀ ਕਰਪਸ਼ਨ ਸਾਹਮਣੇ ਆਈ ਉਹਦੇ 'ਚ ਐਮਐਲਏ ਕੀ ਕਹਿ ਰਹੀ ਆ ਕਿ ਪੈਸੇ ਕਿੱਥੋਂ ਆਏ ਇਹਨਾਂ ਦੇ ਉੱਤੇ ਕਾਰਵਾਈ ਕਰੋ ਇਹਨਾਂ ਨੂੰ ਡਾਇਰੈਕਟਲੀ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕੀ ਗੱਲ ਸਰਕਾਰ ਅੰਨੀ ਆ ਮੁੱਖ ਮੰਤਰੀ ਨੂੰ ਦਿਖਦਾ ਨਹੀਂ ਵੀ ਮੈਂ ਕਾਰਵਾਈ ਕਰਨੀ ਕਿ ਨਹੀਂ ਕਰਨੀ ਜੋਤਾਲ ਭੁੱਲਰ ਦੇ ਕਾਰਵਾਈ ਕਰਨ ਨਾਲੋਂ ਬਲਕਾਰ ਸਿੱਧੂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਬੇਦਬੀ ਤੇ ਕੋਈ ਗੱਲ ਕੀਤੀ ਗਈ ਆ RAM REEM ਨੂੰ ਪ੍ਰੋਲ ਮਿਲ ਰਹੀ ਆ ਉਹਦੀ ਸਾਰੀ ਦੀ ਸਾਰੀ ਸਜਾ ਬਾਹਰ ਕਢਾ ਦਿੱਤੀ ਐ ਜਿਨ੍ਹਾਂ ਦੇ ਸਿਰ ਦੇ ਉੱਤੇ ਸਰਕਾਰ ਆਈ ਸੀ ਉਹਦੇ ਬਾਰੇ ਕੋਈ ਗੱਲ ਕੀਤੀ ਕਿਸੇ ਨੇ ਮੈਂ ਦਵਾਈ ਦੇ ਦੇ ਮਰ ਗਏ ਯਾਰ ਪੰਜਾਬ ਕੋਲ ਕਾਰੋਬਾਰ ਨਹੀਂ ਬਚਿਆ ਲੈਂਡ ਆਂਡ ਆਰਡਰ ਕਰਕੇ ਕੋਈ ਇੰਡਸਟਰੀ ਨਹੀਂ ਆ ਰਹੀ ਤੁਸੀਂ ਪ੍ਰੋਜੈਕਟ ਸਾਰੇ ਸਾਡੇ ਬਹਾਨਿਆਂ ਨਾਲ ਬੰਦ ਕਰ ਦਿੱਤੇ ਨੇ ਸਾਨੂੰ ਕੁਝ ਨਾ ਦਿਓ ਸਾਨੂੰ ਤੁਹਾਡਾ ਕੋਈ ਪੈਕੇਜ ਨਹੀਂ ਚਾਹੀਦਾ ਕੇਵਲ ਸਾਡਾ ਟਾਰੀਵਾਗੇ ਵਾਲਾ ਬਾਰਡਰ ਖੋਲ੍ਹ ਦਿਓ ਸਾਰਾ ਪੰਜਾਬ ਉੱਤੋਂ ਰੋਟੀ ਖਾ ਸਕਦਾ ਇਹ ਇਹ ਵਿਧਾਨ ਸਭਾ 'ਚ ਮਤਾ ਕਿਉਂ ਨਹੀਂ ਪਾਉਂਦੇ ਤੁਸੀਂ ਇੱਕ ਚੱਜ ਦੀ ਗੱਲ 2-2 ਲੱਖ ਬੰਦੇ ਦੀ ਨਿਮਨਤਗੀ ਕਰਦਾ 1km ਲ 2-2 ਲੱਖ ਬੰਦੇ ਦੀ ਇੱਕ ਚੱਜ ਦੀ ਗੱਲ ਵਿਧਾਨ ਸਭਾ ਚ ਕੀਤੀ ਹੋਵੇ ਤੇ ਮੈਨੂੰ ਨੀਵੇਂ ਥਾਂ ਭਾ ਲੋ ਤੁਸੀਂ ਇਹਨਾਂ ਲੋਕਾਂ ਕੋਲੋਂ ਲੈਣਾ ਕੀ ਹੈ ਯਾਰ ਅਸੀਂ ਤੁਸੀਂ ਆਪ ਦੀ ਆਵਾਜ਼ ਬੁਲੰਦ ਕਰਦੇ ਹੋ ਇਹ ਨੋਟਿਸ ਮੈਂ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਮਨਿੰਦਰ ਜੀ ਸਿੱਧੂ ਸਾਡੇ ਵੀਰ ਦੇ ਉੱਤੇ ਪਰਚਾ ਦਰਜ ਕੀਤਾ ਇਹ ਇਹ ਮੈਡਲ ਨੇ ਤੁਹਾਨੂੰ ਇਹ ਦੱਸਣ ਦੇ ਕਿ ਤੁਸੀਂ ਪੰਜਾਬ ਦੀ ਰਾਖੀ ਕਰਦੇ ਹੋ ਤੁਸੀਂ ਪੰਜਾਬ ਦੀ ਲੜਾਈ ਲੜਦੇ ਹੋ ਇਹ ਪਰਚੇ ਨਹੀਂ ਆ ਇਹ ਤਗਮੇ ਨੇ ਤੁਹਾਡੇ ਗਲਾਂ ਦੇ ਵਿੱਚ ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਹੋਰ ਮੇਰੇ ਨਾਲੋਂ ਜ਼ਿਆਦਾ ਤੁਸੀਂ ਮਤਲਬ ਸੂਰਜ ਨੂੰ ਦੀਵਾ ਬਖਾਉਣ ਵਾਲੀ ਗੱਲ ਹੈ ਜੇ ਮੈਂ ਤੁਹਾਡੇ ਨਾਲ ਤੁਸੀਂ ਤੇ ਸਾਰੇ ਪੰਜਾਬ ਦੇ ਉੱਤੇ ਅੱਖ ਰੱਖਦੇ ਹੋ ਯਾਰ ਬਾਜ ਦੀ ਇਹਦੀ ਸਾਰੀ ਚੌਕੀਦਾਰੀ ਕਰਦੇ ਹੋ ਮੈਂ ਤੁਹਾਨੂੰ ਬਹੁਤੀਆਂ ਗੱਲਾਂ ਕੀ ਕਰਨੀਆਂ ਨੇ ਪਰ ਆਪਣਾ ਫਰਜ਼ ਜਿੱਥੋਂ ਤੱਕ ਹੈ ਗਿਆ ਜਿਹੜਾ ਪੰਜਾਬ ਦਾ ਦਰਦੀ ਹੋ ਸੀ ਆਪਣਾ ਫਰਜ਼ ਜਿਹੜਾ ਉਹ ਨਿਭਾਉਂਦੇ ਰਵਾਂਗੇ ਜਿੰਨੇ ਜੋ ਕੇ ਵੀ ਸਾਹ ਪ੍ਰਾਨ ਹੈਗੇ ਆ ਇੱਕ ਦੂਜੇ ਲਈ ਲੜਦੇ ਮਰਦੇ ਰਵਾਂਗੇ ਇਸ ਸੂਬੇ ਲਈ ਲੜਦੇ ਮਰਦੇ ਰਵਾਂਗੇ ਇਸ ਪੰਜਾਬ ਦੀ ਰਾਖੀ ਦੀ ਲੋੜ ਹੈ ਯਾਰ ਪੰਜਾਬ ਚ ਕੁਝ ਨਹੀਂ ਬਚਿਆ ਪੰਜਾਬ ਤਬਾਹ ਹੋ ਗਿਆ ਨਾ ਪੰਜਾਬ ਕੋਲ ਜ਼ਮੀਨਾਂ ਬਚੀਆਂ ਨਾ ਪੰਜਾਬ ਕੋਲ ਕਾਰੋਬਾਰ ਬਚਿਆ ਪੰਜਾਬ ਨੂੰ ਪੰਜਾਬ ਨੂੰ ਜਿਹੜੀ ਇਹਦੀ ਰਾਖੀ ਤੇ ਪਹਿਰਾ ਲਾਉਣ ਦੀ ਲੋੜ ਹੈ ਸਾਨੂੰ ਇਹਦੇ ਹੱਕਾਂ ਲਈ ਲੜਨ ਦੀ ਲੋੜ ਆ ਇਸ ਪੰਜਾਬ ਦੇ ਉੱਤੇ ਸਭ ਤੋਂ ਵੱਡੀ ਗੱਲ ਮੈਂ ਇੱਕ ਕਰਦਾ ਕਿ 4 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ ਲੋਕੋ ਕਦੋਂ ਸਮਝੋਗੇ ਯਾਰ ਆਪਾਂ ਕੀ ਕਹਿ ਦਿੰਨੇ ਆ ਕਿਦਾ ਵਿਆਜ ਸਰਕਾਰ ਦੇ ਰਹੀ ਆ ਨਹੀਂ ਜੇ ਇੱਕ ਘਰ ਚ 4 ਜੀਨ ਤੇ 15-1500 ਰੁਪਿਆ ਜਿਹੜਾ ਵਿਆਜ ਆ ਪਰ ਜੀ ਦਾ 6000 ਰੁਪਿਆ ਅਸੀਂ ਦਿੰਨੇ ਆ ਉਹ ਲੈਂਦੇ ਕਿਥੋਂ ਨੇ ਸਾਨੂੰ ਸਮਝ ਨਹੀਂ ਆਉਂਦੀ ਅਜੇ ਤੱਕ ਉਹ ਸਾਡੇ ਬੂਟ ਮਹਿੰਗੇ ਨੇ ਸਾਡੇ ਕੱਪੜੇ ਮਹਿੰਗੇ ਆ ਸਾਡੀ ਪੱਤੀ ਮਹਿੰਗੀ ਆ ਸਾਡੀ ਹਰ ਚੀਜ਼ ਉੱਤੇ ਟੈਕਸ ਲੱਗਦਾ ਤੇ ਉਹ ਪੈਸੇ ਵਿਆਜ ਦੇ ਰੂਪ ਦੇ ਵਿੱਚ ਜਾਂਦੇ ਨੇ ਔਰ ਮੈਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ ਜਾਗੋ ਪੰਜਾਬ ਮੈਂ ਉੱਥੇ ਬਹਿਣਾ ਮੇਰੇ ਸਾਹਮਣੇ ਮਾਵਾਂ ਭੈਣਾਂ ਆ ਕੇ ਬੈੰਧੀਆਂ ਨੇ ਉਹਨਾਂ ਦੀ ਗੋਦੀ 'ਚ ਪੰਜ-ਪੰਜ ਸਾਲ ਦੀਆਂ ਬੱਚੀਆਂ ਹੁੰਦੀਆਂ ਤੇ ਮੈਂ ਇੱਕੋ ਸਵਾਲ ਕਰਦਾ ਉਹਨਾਂ ਨੂੰ ਕਿ ਆਟਾ ਲੈਣ ਜਾਂਦੀਆਂ ਉਹ ਲੈਣ 'ਚ ਲਾ ਕੇ ਤਰਲੇ ਕਰਦੀਆਂ ਡੀਪੂ ਵਾਲਿਆਂ ਦੇ ਐਮਐਲਏ ਦੇ ਕਹਿੰਦੀਆਂ ਕੱਢਦੀਆਂ ਵਾ ਤੇ ਮੈਂ ਕਹਿੰਦਾ ਕੀ ਆਸ ਕਰਦੀਆਂ ਵੀ 15 ਸਾਲ ਬਾਅਦ ਤੁਹਾਡੀ ਕੁੜੀ ਵੀ ਲੈਣ 'ਚ ਲੱਗੀ ਹੋਵੇ ਉਦੋਂ ਤੱਕ ਸਮਝ ਆਉਂਦੀ ਹੈ ਨਾ ਪੰਜਾਬੀਆਂ ਨੂੰ ਉਹਦੋਂ ਤੱਕ ਸਮਝ ਆਉਂਦੀ ਆ ਜਦ ਨਾ ਚਰ ਬੋਲੋ ਉਸ ਤੋਂ ਬਾਅਦ ਘਰ ਜਾਂਦੇ ਆ ਤੇ ਫੇਰ ਲਾਈਨ ਚ ਲੱਗੇ ਹੁੰਦੇ ਆ ਆਟਾ ਲੈਣ ਆਲੀ ਤੇ ਕਿੱਥੋਂ ਪੰਜਾਬ ਸਦਰ ਨਾ ਯਾਰ ਆਪਾਂ ਰਲ ਮਿਲ ਕੇ ਲੋਕਾਂ ਨੂੰ ਜਾਗਰੂਕ ਕਰੀਏ ਅਸਲੀ ਹਾਲੇ ਦਾ ਹੈ ਸੋ ਮੈਂ ਇਹ ਕਹਿ ਕੇ ਸਮਾਪਤੀ ਕਰ ਲਗਾ ਭੁੱਲਰ ਸਾਹਿਬ ਤੁਹਾਡੇ ਨਾਲ ਹਰ ਪੰਜਾਬ ਦੇ ਦਰਦੀ ਨਾਲ ਖਲੋਤੇ ਆ ਭਾਵੇਂ ਧੌਣ ਲੱਤ ਜਾਵੇ ਜਿੱਥੇ ਮਰਜੀ ਤੁਸੀਂ ਡਾ ਕੇ ਵੇਖ ਲਿਓ ਭੱਜਣ ਵਾਲੇ ਨਹੀਂ ਹੈਗੇ ਇਹ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਸਰਫ ਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਹੈ ਕਿ ਇਹ ਆਹ ਜ਼ੋਰ ਕਿਤਨਾ ਬਾਜੂਏ ਕਾਤਲ ਮੈਂ ਹੈ ਵਕਤ ਆਉਣੇ ਪਰ بتا ਦੇਂਗੇ ਤੁਝੇ ਆਸਮਾਨ ਹਮ ਅਭੀ ਸੇ ਕੀ ਬਤਾਏਂ ਕੀ ਹਮਾਰੇ ਦਿਲ ਮੈਂ ਹੈ ਟਾਈਮ ਆਉਣ ਤੇ ਇਹ ਵੀ ਤੁਹਾਨੂੰ ਦੱਸ ਦਿਆਂਗੇ ਭਗਵੰਤ ਮਾਨ ਜੀ ਜਿੰਨੇ ਚਾਲਾਉਣੇ ਲਾ ਲਓ ਕੱਲੇ ਕੱਲੇ ਦੇ ਬੰਦੇ ਦੇ ਉੱਤੇ ਇੰਨੀ ਮੈਂ ਤਾਂ ਹੁਣ ਗੱਲ ਕਰਦਾ ਹਾਂ ਸੋਸ਼ਲ ਮੀਡੀਆ ਦੇ ਉੱਤੇ ਲੋਕ ਤੁਹਾਨੂੰ ਗਾਲਾ ਕਰਦੇ ਨੇ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਨੇ ਕਿੰਨੇ ਕ ਲੱਖਾਂ ਪੰਜਾਬੀਆਂ ਦੇ ਉੱਤੇ ਪਰਚੇ ਦੇ ਲੋਗੇ ਦਿਓ ਹਿੰਮਤ ਸਾਰਿਆਂ ਦੇ ਉੱਤੇ ਜੇ ਤੁਹਾਡੇ ਜਾਨ ਹੈਗੀ ਆ ਪਰਚੇ ਦੇਣ ਦੀ ਭਰ ਲਓ ਆਪਣੀਆਂ ਜੇਲਾਂ ਜਿੰਨੀਆਂ ਭਰਨੀਆਂ ਹਨ ਇਹਨਾਂ ਪਰਚੇ ਪਰਚੇ ਨਾਲ ਅੱਖ ਨਹੀਂ ਬਣਨਾ ਜੇ ਪਹਿਲੇ ਨਹੀਂ ਰਹੇ ਤੇ ਰਹਿਣ ਤੁਹਾਨੂੰ ਵੀ ਲੋਕਾਂ ਨਹੀਂ ਦੇਣਾ ਅਜੇ ਵੀ ਸੁਦਰ ਜੋ 2 ਸਾਲ ਆਸੀ ਤੇ ਕਾਸ ਨਾਲ ਚੁਣਿਆ ਸੀ ਯਾਰ ਤੁਹਾਨੂੰ ਕਿ ਉਹਨਾਂ ਦੇ ਵਿੱਚੋਂ ਥੋੜਾ ਬਹੁਤਾ ਫਰਕ ਤੇ ਦੋਗੇ ਤੇ ਜੇ ਤੁਸੀਂ ਵੀ ਪਰਚੇ ਹੀ ਦੇ ਰਹੇ ਆ ਸਾਨੂੰ ਆਟੇ ਦਾਲ ਚ ਰੱਖਣਾ ਤੇ ਤੁਹਾਨੂੰ ਵੀ ਤੁਰਦਿਆਂ ਕੋ ਟਾਈਮ ਨਹੀਂ ਲੱਗਣਾ ਤੁਹਾਨੂੰ ਵੀ ਚਲਦੇ ਕਰਦੇ ਆਂਗੇ ਧੰਨਵਾਦ ਤੁਹਾਡਾ ਸਾਰਿਆਂ ਦਾ ਭੁੱਲਰ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ ਹਰ ਬੰਦੇ ਉਸ ਦੇ ਨਾਲ ਆ ਜਿਹੜਾ ਪੰਜਾਬ ਦਾ ਦਰਦੀ ਆ ਧੰਨਵਾਦ